ਦੋਸਤੋ, ਹੁਣ ਆਪਾਂ ਆਏ ਹਾਂ ਕਸ਼ਮੀਰ ਦੇ ਵਿੱਚ ਗਾਸੀਪੁਰਾ, ਜਿਹੜਾ ਅਨੰਤਨਾਗ ਦੇ ਨੇੜੇ ਪੈਂਦਾ। ਉੱਥੇ ਆਪਣੇ ਇਹ ਦੋਸਤ ਦਾ ਜਿਹੜਾ ਘਰ ਹੈ, ਸਾਹਮਣੇ ਦੇਖੋ ਤੁਸੀਂ, ਉੱਥੇ ਆਪਾਂ ਪਹੁੰਚੇ ਹਾਂ ਤੇ ਦੋਸਤ ਦੇ ਘਰੇ ਆ ਕੇ ਆਪਾਂ ਦੇਖਦੇ ਹਾਂ ਕਿਹੋ ਜਿਹਾ ਮਾਹੌਲ ਹੈ ਇੱਧਰ। ਦੇਖੋ, ਇੱਧਰੋਂ ਆਪਾਂ ਐਂਟਰ ਹੋਏ ਹਾਂ, ਇਹ ਆਲਾ ਦੁਆਲਾ, ਇਹ ਤੁਹਾਨੂੰ ਕਸ਼ਮੀਰ ਦਾ ਘਰ ਦਿਖਾ ਰਿਹਾ, ਗਾਸੀਪੁਰਾ ਅਨੰਤਨਾਗ ਦੇ ਨੇੜੇ। ਆਹ ਦੇਖੋ, ਆਹ ਬੈਠ ਗਏ ਸਾਡੇ ਵਾਲੇ ਆ ਕੇ, ਦੇਖੋ ਕਿਵੇਂ ਰਜਾਈਆਂ 'ਚ ਵੜ ਕੇ, ਕੰਬਲਾਂ 'ਚ ਵੜ ਕੇ ਬੈਠ ਗਏ। ਇਹ ਵੀਰ ਉਹਨਾਂ ਦੀ ਜਿਹੜੀ ਮਹਿਮਾਨ ਨਵਾਜੀ ਹੈ।
ਇਹ ਭਾਈ ਆਪਾਂ ਨੂੰ ਭੇਜਿਆ ਬਿੰਦਰ ਨੇ ਉਰੇ।
ਹਾਂ, ਆਪਣੇ ਜਿਹੜੇ ਭਰਾ ਦੇ ਫਰੈਂਡ ਨੇ, ਇਹ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ ਨੇ ਵੀਰ ਜੀ, ਬੱਟ ਸਾਹਿਬ, ਇਹਨਾਂ ਦਾ ਨਾਮ ਬੱਟ ਹੈ, ਸਬ ਨੇਮ। ਦੇਖੋ, ਇਹਨਾਂ ਦੀ ਬਹੁਤ ਵਧੀਆ ਮਹਿ- ਮਹਿਮਾਨ ਨਵਾਜੀ ਹੈ। ਤੁਸੀਂ ਦੇਖ ਰਹੇ ਹੋ ਕਸ਼ਮੀਰ ਦੇ ਲੋਕ ਕਿਵੇਂ ਪ੍ਰਾਹੁਣਚਾਰੀ ਕਰਦੇ ਨੇ। ਬਾਕੀ ਇਹਨਾਂ ਦਾ ਘਰ-ਬਾਰ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ ਹਿਸਾਬ ਕਿਤਾਬ ਹੈ। ਦੇਖੋ ਜੀ ਇਹਨਾਂ ਦੀ ਮਹਿਮਾਨ ਨਵਾਜੀ, ਦੇਖੋ ਡਰਾਈ ਫਰੂਟਸ ਨਾਲ ਕੱਲੇ ਕੱਲੇ ਬੰਦੇ ਨੂੰ ਕੌਲੀਆਂ ਭਰ ਭਰ ਕੇ ਡਰਾਈ ਫਰੂਟ ਖਵਾ ਰਹੇ ਨੇ। ਇਹ ਸਾਡੇ ਵਾਲੇ ਪਹਿਲਾਂ ਹੀ ਪਤੰਦਰ ਹੋਫਲੇ ਪਏ ਨੇ। ਆਹ ਦੇਖੋ, ਨਾਲ ਲਿਆਂਦਾ ਇਹਨਾਂ ਨੇ ਮਿਲਕ ਕੇਕ। ਇਹ ਹੈ ਇਹਨਾਂ ਦੀ ਮਹਿਮਾਨ ਨਵਾਜੀ। ਦੇਖੋ ਵੀਰੂ।
ਹੁਣ ਆਪਾਂ ਨਾਸਿਰ ਵੀਰ ਦੇ ਘਰ ਰੁਕੇ ਹਾਂ ਅਤੇ ਇੱਥੇ ਆਪਾਂ ਕੁਝ ਸਮੇਂ ਲਈ ਹੀ ਆਏ ਸੀਗੇ ਅਤੇ ਵੀਰ ਜੀ ਨੇ ਮਤਲਬ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਆਪਾਂ ਇਹਨਾਂ ਵੱਲ ਨੂੰ ਆ ਰਹੇ ਹਾਂ, ਤਾਂ ਲਗਭਗ ਦਸ ਬਾਰਾਂ ਵਾਰ ਇਹਨਾਂ ਨੇ ਫੋਨ ਕੀਤਾ, ਉਹ ਕਿੱਥੇ ਕੁ ਆ ਗਏ, ਕਿੱਥੇ ਕੁ ਆ ਗਏ।
ਦੇਖੋ, ਬਹੁਤ ਵਧੀਆ।
ਇਹਨਾਂ ਦੀ ਪ੍ਰਾਹੁਣਚਾਰੀ ਕਰਨ ਦੀ ਜਿਹੜੀ ਤਾਂਘ ਸੀ ਉਹ ਬਹੁਤ ਜ਼ਿਆਦਾ ਦੀਰਘ ਸੀਗੀ, ਬਹੁਤ ਜ਼ਿਆਦਾ ਇਹਨਾਂ ਨੂੰ ਸੇਵਾ ਕਰਨ ਦਾ ਚਾਅ ਸੀ। ਇਸ ਕਰਕੇ ਵੀਰ ਜੀ ਵਾਰ-ਵਾਰ ਫੋਨ ਕਰਦੇ ਰਹੇ ਅਤੇ ਜਦੋਂ ਅਸੀਂ ਇਹਨਾਂ ਦੇ ਘਰ ਪਹੁੰਚੇ ਤਾਂ ਸਾਰੇ ਪਰਿਵਾਰ ਨੇ ਹੀ ਪੱਬਾਂ ਭਾਰ ਹੋ ਕੇ ਸਾਡੀ ਸੇਵਾ ਕੀਤੀ ਅਤੇ ਵੀਰ ਨੇ ਆਪਣੇ ਪਰਿਵਾਰ ਨਾਲ ਸਾਨੂੰ ਇੰਟਰੋਡਿਊਸ ਕਰਾਇਆ ਅਤੇ ਆਲਾ ਦੁਆਲਾ ਵੀ ਦਿਖਾਇਆ, ਉਹ ਵੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਹੁਣ ਮਾਤਾ ਜੀ ਆ ਗਏ।
ਵਾਲੇਕੁਮ ਸਲਾਮ। ਸਿਹਤ ਤੈ ਉਮਰ ਤੈ ਇੱਜ਼ਤ ਤੈ ਕਦਰ ਤੈ ਹਯਾਤ ਨਬੀ ਦਿਨ ਵਾਰ ਵ ਥਾਉਨ ਸਿਹਤ ਸਲਾਮਤ ਐ ਤੋਰੇ।
ਇੱਧਰ ਬਹਿ ਜਾਓ ਬੀਬੀ,
ਬੈਠ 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 ਬੈਠ।
ਇੱਧਰ ਬੈਠੋ।
ਸਿਹਤ ਇੱਜ਼ਤ ਕਦਰ।
She's my mother.
ਹਾਂਜੀ ਹਾਂਜੀ।
दुआई देती है आप लोग।
ਹਾਂਜੀ ਹਾਂਜੀ।
ਬੈਠ ژٕ ਬੈਠ ژٕ ਬੈਠ ਬੈਠ।
ਓਹੋ, ਮੈਂ ਦੂਸਰਾ ਫੋਨ ਮਿੰਟ ਜਾ। ਲਓ ਜੀ। ਹਾਂ ਬੇਟਾ, ਕਿਆ ਨਾਮ ਹੈ ਆਪਕਾ?
All the best. Nida Nisar Bhat.
ਅੱਛਾ, ਦੇਖੋ ਇਹ ਵੀ ਇਹਨਾਂ ਦੀ ਆਪਣੇ ਦੋਸਤ ਦੀ ਬੇਟੀ ਹੈ ਜੀ। ਇਹ ਪਲੱਸ ਟੂ ਮੈਡੀਕਲ ਕੀਤੀ ਇਹਨਾਂ ਨੇ, ਹੁਣ ਅੱਗੇ ਨੀਟ ਦੀ ਤਿਆਰੀ ਹੈ। ਦੇਖੋ ਕਿੰਨੀ ਸੇਵਾ ਕਰ ਰਹੇ ਨੇ ਇਹਨਾਂ ਦੀ, ਮਹਿਮਾਨ ਨਿਵਾਜੀ ਦੇਖੋ ਤੁਸੀਂ।
मेरी बेटी के आ, आप मेरी बेटी जैसे हो ना, मेरी बेटी प्लस टू मेडिकल नीट की कर रही है प्रेपरेशन, वो भी तो मैंने पूछा।
ਦੇਖੋ ਜੀ,
आप नहीं लोगे?
ਦੇਖੋ ਜੀ, ਇਹ ਕੇਕ ਬਣਾਇਆ ਇਹਨਾਂ ਨੇ ਸਪੈਸ਼ਲ ਸਾਡੇ ਲਈ। ਇਹਦੇ ਵਿੱਚ ਡਰਾਈ ਫਰੂਟਸ ਪਾਏ ਨੇ, ਜਿਵੇਂ ਆਹ ਦੇਖੋ, ਇਹਦੇ ਵਿੱਚ ਅਖਰੋਟ ਪਾ ਕੇ ਫੇਰ ਇਹ ਕੇਕ ਬਣਾਇਆ। ਫਰੂਟ ਕੇਕ ਹੈ ਇਹ, ਦੇਖੋ ਬਹੁਤ ਹੀ ਟੇਸਟੀ।
ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਕਸ਼ਮੀਰ ਦੇ ਵਿੱਚ ਕਿਹੋ ਜਿਹੇ ਘਰ ਬਣਾਏ ਹੋਏ ਨੇ। ਇਹ ਵੀਰ ਜੀ ਦਾ ਘਰ ਦੇਖੋ ਤੁਸੀਂ। ਇਹ ਆਪਾਂ ਹੁਣ ਅੰਦਰ ਜਾ ਰਹੇ ਹਾਂ। ਇਹ ਸੱਜੇ ਹੱਥ ਬਾਥਰੂਮ ਬਣਿਆ ਹੋਇਆ ਅਤੇ ਅੱਗੇ ਜਿਹੜੇ ਇਹ ਦੋ ਪਰਦੇ ਲੱਗੇ ਨੇ, ਇੱਧਰ ਵੀ ਰੂਮ ਬਣੇ ਨੇ। ਅਤੇ ਹੁਣ ਤੁਹਾਨੂੰ ਉੱਪਰੋਂ ਵੀ ਦਿਖਾਉਂਦੇ ਹਾਂ। ਇਹ ਹੁਣ ਉੱਪਰ ਜਾਂਦੀਆਂ ਨੇ, ਲੱਕੜ ਦੀਆਂ ਪੌੜੀਆਂ ਬਣੀਆਂ ਹੋਈਆਂ ਨੇ। ਲਗਭਗ ਲੱਕੜ ਦਾ ਹੀ ਜਿਹੜਾ ਫਰਨੀਚਰ ਜਾਂ ਛੱਤਾਂ ਵਗੈਰਾ 'ਤੇ ਲੱਕੜ ਜ਼ਿਆਦਾ ਲਾਈ ਹੁੰਦੀ ਹੈ, ਕਿਉਂਕਿ ਇਸ ਏਰੀਏ ਦੇ ਵਿੱਚ ਐਵਰੇਜ ਟੈਂਪਰੇਚਰ ਸਾਰੇ ਸਾਲ ਦਾ ਹੀ ਚੌਦਾਂ ਪੰਦਰਾਂ ਡਿਗਰੀ ਰਹਿੰਦਾ, ਜਿਹੜਾ ਮਤਲਬ ਪੂਰੀਆਂ ਗੂੜ੍ਹੀਆਂ ਸਰਦੀਆਂ ਦੇ ਵਿੱਚ ਅੱਠ ਨੌ ਡਿਗਰੀ ਸੈਂਟੀਗ੍ਰੇਡ ਅਤੇ ਜਦੋਂ ਪੂਰੀ ਗਰਮੀ ਹੋ ਜਾਂਦੀ ਹੈ ਵੱਧ ਤੋਂ ਵੱਧ ਇੱਥੇ ਉਣੱਤੀ ਤੀਹ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਹੁੰਦਾ। ਹੁਣ ਆਪਾਂ ਨੂੰ ਵੀਰ ਜੀ ਦਿਖਾ ਰਹੇ ਨੇ ਜਿਹੜਾ ਰੂਮ, ਆਹ ਦੇਖੋ, ਇਹ ਇਹਨਾਂ ਨੇ ਉੱਪਰ ਬਣਿਆ ਹੋਇਆ ਰੂਮ ਪਹਿਲੀ ਮੰਜ਼ਿਲ ਦੇ ਉੱਪਰ, ਕਿਉਂਕਿ ਇਹਨਾਂ ਕੋਲ ਵੀ ਜਿਹੜੇ ਇਹਨਾਂ ਦੇ ਰਿਲੇਟਿਵ ਆਉਂਦੇ ਜਾਂਦੇ ਰਹਿੰਦੇ ਨੇ। ਆਹ ਦੇਖੋ, ਬਾਹਰਲਾ ਵੀ ਵਿਊ ਦਿਖ ਰਿਹਾ ਇਹਨਾਂ ਦੇ ਵਿਹੜੇ ਦੇ ਵਿੱਚ ਅਤੇ ਆਲੇ ਦੁਆਲੇ ਜਿਹੜਾ ਖਿੜਕੀਆਂ ਦੇ ਸ਼ੀਸ਼ਿਆਂ ਵਿੱਚੋਂ ਬਾਹਰ ਇਹਨਾਂ ਨੇ ਜਿਹੜੀ ਬਗੀਚੀ ਲਾਈ ਹੈ ਉਹ ਦਿਖਾਈ ਦੇ ਰਹੀ ਹੈ। ਨਾਲ ਇਹਨਾਂ ਦੀ ਗੱਡੀ ਖੜ੍ਹੀ ਹੈ, ਗੱਡੀ ਖੜ੍ਹੀ ਹੈ ਇਹਨਾਂ ਦੀ ਸਵਿਫਟ ਡਿਜ਼ਾਇਰ। ਅਤੇ ਇਹ ਹੁਣ ਜਿਹੜਾ ਉੱਪਰ ਸਜਾਵਟ ਦਾ ਸਮਾਨ ਰੱਖਿਆ। ਹੁਣ ਆਪਾਂ ਇਸ ਰੂਮ 'ਚੋਂ ਬਾਹਰ ਆ ਗਏ। ਨਾਲ ਇਹ ਇੱਕ ਰੂਮ ਹੋਰ ਹੈ ਉਸੇ ਤਰ੍ਹਾਂ ਦਾ ਬਿਲਕੁਲ। ਇਹ ਵੀ ਮਤਲਬ ਇਹ ਯੂਜ਼ ਕਰਦੇ ਨੇ ਆਪਣੀ ਡੇਲੀ ਨੀਡਸ। ਪਰ ਦੇਖੋ ਤੁਸੀਂ ਧਰਤੀ ਦੇ ਉੱਪਰ ਵੀ ਸਾਰੇ ਕਿਤੇ ਜਿਹੜੇ ਗਲੀਚੇ ਵਗੈਰਾ ਕਈ ਕਈ ਲੇਅਰਸ ਦੇ ਵਿੱਚ ਵਿਛਾਏ ਹੋਏ ਨੇ, ਕਿਉਂਕਿ ਠੰਡ ਬਹੁਤ ਆ। ਹੁਣ ਜਿਹੜਾ ਇਹ ਸਾਹਮਣੇ ਅਸੀਂ ਦੇਖ ਰਹੇ ਹਾਂ, ਇਹ ਵੱਡਾ ਹਾਲ ਬਣਿਆ ਹੋਇਆ ਦੂਜੀ ਮੰਜ਼ਿਲ ਦੇ ਉੱਪਰ। ਕਿੰਨੇ ਵੀ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਰਿਲੇਟਿਵ ਆ ਜਾਣ ਤਾਂ ਉਹਨਾਂ ਨੂੰ ਇਹ ਇੱਥੇ ਰੱਖਣ ਲਈ ਬਹੁਤ ਪ੍ਰਬੰਧ ਆ। ਇਹ ਪਿੱਛੇ ਵੀਰ ਨੇ ਆਪਣੀ ਜ਼ਮੀਨ ਦੇ ਵਿੱਚ ਟਾਵਰ ਲਵਾਇਆ ਹੋਇਆ, ਜਿਹਦਾ ਮੈਂ ਇਹਨਾਂ ਨੂੰ ਪੁੱਛਿਆ ਵੀ ਕਿੰਨਾ ਕੁ ਇਹਨਾਂ ਦਾ ਕਿਰਾਇਆ ਵਗੈਰਾ ਆ ਜਾਂਦਾ। ਉਹ ਕਹਿੰਦੇ ਛੇ ਹਜ਼ਾਰ ਪੰਜ ਸੌ ਰੁਪਏ ਮਹੀਨਾ ਸਾਨੂੰ ਇਹਦਾ ਰੈਂਟ ਕੰਪਨੀ ਦਿੰਦੀ ਹੈ। ਅਤੇ ਇਹਨਾਂ ਦੇ ਪਿੱਛੇ ਵਿਹੜੇ ਦੇ ਵਿੱਚ ਲੱਗਿਆ ਹੋਇਆ ਟਾਵਰ ਹੈ ਇਹ।
ਹੁਣ ਆਪਾਂ ਇੱਧਰੋਂ ਸਾਈਡ ਤੋਂ ਦਿਖਾਉਂਦੇ ਹਾਂ ਤੁਹਾਨੂੰ। ਇਹ ਜਿਹੜਾ ਹੁਣ ਆਪਾਂ ਖੋਲ੍ਹ ਰਹੇ ਹਾਂ, ਇਹ ਵਾਸ਼ਰੂਮ ਹੈ। ਇਹ ਇਹਨਾਂ ਦੇ ਜਿਹੜੇ ਦੋਨੋਂ ਕਮਰੇ ਨੇ, ਇਹਨਾਂ ਲਈ ਅਤੇ ਹਾਲ ਲਈ। ਅਤੇ ਹੁਣ ਆਪਾਂ ਚੱਲਦੇ ਹਾਂ ਉਸ ਤੋਂ ਵੀ ਤੀਸਰੀ ਮੰਜ਼ਿਲ ਦੇ ਉੱਪਰ। ਲੱਕੜ ਦੀਆਂ ਪੌੜੀਆਂ ਰਾਹੀਂ ਉਹ ਜਾਣਾ ਪੈਂਦਾ। ਅਤੇ ਇਹ ਸਾਹਮਣੇ ਸਾਨੂੰ ਜਿਹੜਾ ਦਿਖਾਈ ਦੇ ਰਿਹਾ, ਇਹ ਨੇੜੇ ਹੀ ਇਹਨਾਂ ਦੇ ਨਾਲ ਲੱਗਦਾ ਹੀ ਸੀਨੀਅਰ ਸੈਕੰਡਰੀ ਸਕੂਲ ਹੈ।
हाई सेकेंडरी स्कूल है।
ਸੀਨੀਅਰ ਸੈਕੰਡਰੀ ਸਕੂਲ ਨੇੜੇ ਹੈ, ਪ੍ਰੋਵੀਜ਼ਨ ਹੈ, ਕਿਉਂਕਿ ਅਨੰਤਨਾਗ ਦੇ ਵਿੱਚ ਸਾਰੇ ਸਕੂਲ ਜਾਂ ਹੋਰ ਹੈਲਥ ਦੀਆਂ ਫੈਸਿਲਿਟੀਜ਼ ਪੂਰੀਆਂ ਨੇ।
ये अपने ही है, ये अपने।
ਇਹ ਜਿਹੜੀ ਸਿਰੇ ਵਾਲੀ ਮੰਜ਼ਿਲ ਹੈ ਜੀ, ਇੱਥੇ ਵੀ ਇਹ ਵੱਡਾ ਹਾਲ ਬਣਿਆ ਹੋਇਆ, ਦੇਖ ਰਹੇ ਹੋ ਤੁਸੀਂ।
साग है, साग है।
ਇੱਥੇ ਆਹ ਸਾਗ ਇਹਨਾਂ ਨੇ ਸੁੱਕਣਾ ਪਾਇਆ ਅਤੇ ਨਾਲ ਜਿਹੜਾ ਇਹ ਵੱਡਾ ਹਾਲ ਬਣਿਆ, ਇਹਦੇ ਵਿੱਚ ਵੀ ਗਲੀਚਾ ਪੂਰੀ ਤਰ੍ਹਾਂ ਵਿਛਾਇਆ।
रिहाइश।
ਇੱਥੋਂ ਵੀ ਸਾਰਾ ਵਿਊ ਦਿਖਦਾ ਉੱਪਰੋਂ ਜਿਹੜਾ ਖਿੜਕੀ ਦੀ ਦੇ ਸ਼ੀਸ਼ਿਆਂ ਰਾਹੀਂ।
ये खुला ही था, ऊपर लकड़ी लगी है।
ਦੇਖੋ, ਇਹ ਹਾਲ ਹੈ, ਇਹ ਬਣਿਆ ਹੋਇਆ ਉੱਪਰਲੇ ਪਾਸੇ।
उस उसके ऊपर फर्श भी है लकड़ी के साथ।
ਦੇਖੋ ਤੁਸੀਂ, ਬਹੁਤ ਵਧੀਆ ਪ੍ਰੋਵੀਜ਼ਨ ਹੈ ਅਤੇ ਵਧੀਆ ਅਰੇਂਜਮੈਂਟ ਹੈ। ਜੇ ਕੋਈ ਰਿਸ਼ਤੇਦਾਰ ਜਾਂ ਕੋਈ ਗਰੁੱਪ ਵਗੈਰਾ ਆ ਜਾਵੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
नहीं, इधर नहीं। इसको बाथरूम है।
ਵੀਰ ਜੀ ਨੇ ਵਾਰ-ਵਾਰ ਸਾਨੂੰ ਪ੍ਰਪੋਜ਼ ਵੀ ਕੀਤਾ ਵੀ ਤੁਸੀਂ ਸਾਡੇ ਕੋਲ ਰਹੋ, ਅਤੇ ਮੁੜਦੇ ਹੋਏ ਵੀ ਕਿਹਾ ਵੀ ਤੁਸੀਂ ਸਾਡੇ ਕੋਲ ਜ਼ਰੂਰ ਰੁਕ ਕੇ ਜਾਇਓ, ਪਰ ਸਮਾਂ ਤੁਹਾਨੂੰ ਪਤਾ ਇੰਨਾ ਨਹੀਂ ਹੁੰਦਾ। ਇਹ ਜਿਹੜਾ ਦਿਖਾ ਰਹੇ ਨੇ ਉੱਪਰ ਜਿਹੜਾ, ਇਹ ਉੱਪਰ ਸਿਰੇ 'ਤੇ ਜਿਹੜਾ ਮਤਲਬ ਝੌਂਪੜੀ ਟਾਈਪ ਜਿਹੜੀਆਂ ਪਲੇਟਾਂ ਪਈਆਂ ਹੁੰਦੀਆਂ ਨੇ, ਚਾਦਰਾਂ, ਉੱਪਰ ਜਾਣ ਲਈ ਰਸਤਾ ਸੀਗਾ ਉਹ।
जी, ये बाथरूम है।
ਉਸ ਤੋਂ ਨੀਚੇ ਤਿੰਨ ਲੈਂਟਰ ਲੱਗੇ ਹੋਏ ਨੇ। ਇਹ ਵੀ ਦਿਖਾਇਆ ਇਹਨਾਂ ਨੇ ਵੀਰ ਜੀ ਵੀ ਇਹ ਬਾਥਰੂਮ ਨਾਲ ਅਟੈਚ ਹੈ ਇਹ ਜਿਹੜੇ ਰੂਮ ਵੀ, ਬਹੁਤ ਵਧੀਆ ਪ੍ਰੋਵੀਜ਼ਨ ਹੈ। ਇਹ ਦਿਖਾਉਣ ਦਾ ਇਹਨਾਂ ਦਾ ਪਰਪਜ਼ ਇਹ ਸੀ ਵੀ ਤੁਸੀਂ ਸਾਡੇ ਕੋਲ ਰਹੋ, ਸਾਡੇ ਕੋਲ ਵਧੀਆ ਸਾਧਨ ਨੇ। ਅਤੇ ਪਰ ਸਾਨੂੰ ਇਹ ਸੀ ਵੀ ਸਾਡੇ ਕੋਲ ਸਮਾਂ ਨਹੀਂ ਸੀ। ਅਤੇ ਇੱਕ ਮੈਂ ਤੁਹਾਨੂੰ ਇਹ ਮਤਲਬ ਜਿਹੜਾ ਘਰ ਹੈ ਇਸ ਲਈ ਵੀ ਦਿਖਾ ਰਿਹਾ ਕਿ ਤੁਹਾਨੂੰ ਪਤਾ ਲੱਗੇ ਵੀ ਕਸ਼ਮੀਰ ਦੇ ਵਿੱਚ ਕਿਹੋ ਜਿਹੇ ਘਰਾਂ ਦੇ ਵਿੱਚ ਲੋਕ ਰਹਿੰਦੇ ਨੇ। ਤੁਸੀਂ ਦੇਖੋ, ਹੁਣ ਆਪਾਂ ਫੋਟੋਆਂ ਵਗੈਰਾ ਕਰਾਂਗੇ ਗਰੁੱਪ ਦੇ ਵਿੱਚ।
ਦੇਖੋ ਜੀ।
ਲਓ ਜੀ, ਕਿਚਨ ਦੇਖ ਲਈਏ।
दिखा लो, देखो।
ਹੂੰ
ਸਰ, ਦੇਖਿਓ ਨਾ।
ਆਹ ਦੇਖੋ ਜੀ, ਕਿਚਨ ਬਣੀ ਹੋਈ। ਇੱਥੇ ਵੀ ਨੀਚੇ ਬੈਠ ਕੇ ਹੀ ਜਿਹੜਾ ਖਾਣਾ ਖਾਧਾ ਜਾਂਦਾ ਹੈ। ਆਹ ਦੇਖੋ ਤੁਸੀਂ, ਕਿਚਨ ਕਿੰਨੀ ਸੁੰਦਰ ਹੈ। ਦੇਖੋ
ਆ ਜਾਓ।
ਦੇਖੋ ਜੀ,
ਅੱਛਾ ਹੈ ਜੀ।
आ जाओ, आ जाओ, अभी आप भी आ जाओ,
ਇਹ ਕਸ਼ਮੀਰੀ ਘਰ ਦਿਖਾਇਆ ਤੁਹਾਨੂੰ।
ਤੂੰ ਵੀ ਆ ਜਾ ਮਨਵੀਰ।
आ जाओ, आ जाओ अभी।
ਮਨਵੀਰ, ਅੱਗੇ ਬੈਠ ਜਾ ਪੁੱਤ, ਇੱਥੇ ਬੀਬੀ ਕੋਲ। ਤੁਸੀਂ ਵੀ ਆ ਜਾਓ ਪਿੱਕ ਚ, ਆ ਜਾਓ ਵਿੱਚ।
ਦਿਖਾ ਰਹੇ ਆ ਉਹਨੇ ਖਿੱਚ ਕੇ ਖਾ ਰਹੇ ਆ। ਅੱਛਾ, ਸਰ।
सर, आप भी आ जाओ पीछे हो जाओ,
ਆਜੋ ਬੈਠੋ।
ਹਾਂ, ਪਿੱਛੇ ਆ ਜਾਣਾ ਮੈਂ।
आ जाओ पीछे।
ਹਾਂ,
ਲੈ ਬਰਤਨ ਦੇਖੇ, ਚਾਂਦੀ ਵਾਂਗੂ ਲੁੱਕ ਦਿੰਦੇ ਨੇ, ਸਾਈਡ ਤੇ ਉੱਧਰ ਰੱਖੇ।
ਦਿਖਾਇਆ
آز روٗزتو بِہِتھ۔
ਬਰਤਨ
چلو کَتھ
हाँ जी।
बर्तन।
ਚਾਂਦੀ ਵਰਗੀ ਲੁੱਕ ਦਿੰਦੇ ਨੇ।
पकड़ो। आपका नाम?
निदा सर।
हाँ, बताओ क्या कौन कौन से बर्तन है ये?
ये कप्स है, ये गिलास है।
ठीक है, ये ऐसे लग रहे हैं जैसे।
हाँ, इनमें हम सलोना सर्व करते हैं मेहमानों को।
Okay okay.
हाँ जी।
देखो।
ये भाई है।
और सुना, आप कैसे हो?
ਵਧੀਆ ਵਧੀਆ।
व्लॉगिंग कर रहा हूँ।
लो जी, क्या नाम है आपका?
तमहीद निसार।
Very good. अभी पढ़ के आए हो?
जी।
ठीक है जी।
और सुनाइए आप।
ठीक है।
पहली बार कश्मीर आए हो?
नहीं, आए तो पहले भी हैं।
अब कहाँ जाना है आपको?
ਅਸੀਂ ਜਾਵਾਂਗੇ ਉੱਥੇ ਸ਼੍ਰੀਨਗਰ।
अच्छा, श्रीनगर।
ਹੁਣ ਆਪਾਂ ਨਾਸਿਰ ਵੀਰ ਦੀ ਜਿਹੜੀ ਖਾਤਰਦਾਰੀ ਤੋਂ ਬਾਅਦ ਸ਼੍ਰੀਨਗਰ ਵੱਲ ਨੂੰ ਚੱਲ ਪਏ। ਹੁਣ ਅੱਗੇ ਸਾਨੂੰ ਬਹੁਤ ਨੇੜੇ ਹੀ ਹੈ ਸ਼੍ਰੀਨਗਰ ਇੱਥੋਂ। ਉੱਥੇ ਜਾ ਕੇ ਤੁਹਾਨੂੰ ਅੱਗੇ ਸ਼੍ਰੀਨਗਰ ਦੇ ਵਿਊ ਦਿਖਾਵਾਂਗੇ ਅਤੇ ਡੱਲ ਲੇਕ ਵਗੈਰਾ। ਇਸ ਕਰਕੇ ਤੁਸੀਂ ਸਾਡੇ ਵਲੋਗਸ ਨੂੰ ਦੇਖਦੇ ਰਹਿਣਾ ਅਤੇ ਅਗਲੇ ਵਲੋਗ ਦੇ ਵਿੱਚ ਅਸੀਂ ਤੁਹਾਨੂੰ ਡੱਲ ਲੇਕ ਦੇ ਨਜ਼ਾਰੇ ਦਿਖਾਵਾਂਗੇ।
ਜਦ ਪਹਿਲਗਾਮ ਦੇ ਰਸਤੇ 'ਚ ਜਾਂਦੇ ਨੇ ਫੇਰ ਆਉਂਦੇ ਨੇ ਪਿੰਡਾਂ ਦੀਆਂ ਫੈਕਟਰੀਆਂ ਉੱਪਰ ਸੁੱਕਦੇ ਨੇ ਇਹ ਕਈ ਕਈ ਮਤਲਬ ਮਹੀਨੇ, ਲਗਭਗ ਸਾਲ ਛੇ ਮਹੀਨੇ ਲੱਕੜ ਸੁੱਕਦੀ ਹੈ ਉੱਪਰ, ਫੇਰ ਬੈੱਡ ਬਣਦੇ ਨੇ।
ਅਤੇ ਸਾਡੇ ਚੈਨਲ ਨਾਲ ਤੁਸੀਂ ਐਵੇਂ ਹੀ ਜੁੜੇ ਰਹਿਣਾ, ਜਿਸ ਤਰ੍ਹਾਂ ਤੁਸੀਂ ਪਿਆਰ ਦੇ ਰਹੇ ਹੋ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣਾ। ਅਤੇ ਜਿਹੜੇ ਵੀ ਵੀਰ ਮੇਰੇ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।
ਹਾਂ ਜੀ।